ਹਾਲਾਤ ਉੱਥੇ ਤੋਂ ਜਾ ਕੇ ਜਾ ਕੇ ਇੱਥੇ ਲੱਗ ਗਈ ਆ। ਬਹੁਤ ਬੁਰੇ ਹਾਲਾਤ ਹੋ ਗਏ ਦੇ ਆ। ਲੋਕੀ ਮਤਲਬ ਕਹਿੰਦੇ ਜੋ ਮਿਲਦਾ ਦੇ ਦੋ, ਬਸ ਦੇ ਦੋ। ਬਹੁਤੇ ਹੀ ਬੁਰਾ ਹਾਲਾਤ ਇਸ ਟਾਈਮ ਚੱਲਣ ਦੇ ਆ। ਸ਼ਾਮੀ ਬੰਦ ਕਰਨਾ ਕੋਈ ਹੱਲ ਨਹੀਂ ਹੋਣਾ। ਇਹ ਲੋਕਾਂ ਨੂੰ ਹਫੜਾ ਦਫੜੀ ਪੈ ਗਈ ਜਿਹੜੇ ਬਲੈਕ ਆਊਟ ਕਰਨ ਲੱਗੇ ਆ। ਟੈਕਨੋਲੋਜੀ ਦੇ ਅੱਜ ਕੱਲ੍ਹ ਵੈਸੇ ਐਡਵਾਂਸ ਬੜੀ ਆ, ਬਲੈਕ ਆਊਟ ਦਾ ਕੋਈ ਮੁੱਲ ਨਹੀਂ ਹੈਗਾ। ਜੋ ਕੱਲ੍ਹ ਦੀ ਰੋਟੀ ਨਹੀਂ ਖਾਧੀ ਪੂਰੀ, ਫਿਰ ਸਵੇਰ ਦੇ ਸੱਤ ਛੇ ਵਜੇ ਆਏ ਦੇ ਆ। ਬਹੁਤ ਬੁਰੇ ਹਾਲਾਤ ਹੋ ਗਏ ਤੇ ਬਹੁਤ ਜ਼ਿਆਦਾ।
ਲੋਕਾਂ ਹੀ ਹੁਣ ਹਫੜਾ ਦਫੜੀ ਪਈ ਏ। ਲੋਕੀ ਕਹਿੰਦੇ ਹੁਣ ਉਹਨਾਂ ਨੇ ਕਿਹਾ ਵਾ ਜੀ, ਪਹਿਲਾਂ ਗੱਲ ਕਹਿੰਦੇ ਸੀਗੇ ਕਿ ਸਵੇਰੇ ਸੱਤ ਵਜੇ ਦੁਕਾਨਾਂ ਖੁੱਲਣਗੀਆਂ ਤੇ ਗਿਆਰਾਂ ਬਾਰਾਂ ਵਜੇ ਬੰਦ ਹੋ ਜਾਣੀਆਂ ਵਾ, ਲੜਾਈ ਲੱਗ ਜਾਣੀ ਏ।
ਜੋ ਨਿਊਜ਼ ਦੇ ਅਕੋਰਡਿੰਗ ਚੱਲਦਾ ਪਿਆ ਨਿਊਜ਼ ਵਿੱਚ, ਉਹਨੂੰ ਵੇਖ ਕੇ ਹੀ ਲੋਕਾਂ 'ਚ ਹਫੜਾ ਦਫੜੀ ਮੱਚੀ ਹੈ। ਬਾਕੀ
ਹਾਲਾਤ ਉੱਥੇ ਤੋਂ ਜਾ ਕੇ ਜਾ ਕੇ ਇੱਥੇ ਲੱਗ ਗਈ ਆ। ਬਹੁਤ ਬੁਰੇ ਹਾਲਾਤ ਹੋ ਗਏ ਦੇ ਆ। ਲੋਕੀ ਮਤਲਬ ਕਹਿੰਦੇ ਜੋ ਮਿਲਦਾ ਦੇ ਦੋ, ਬਸ ਦੇ ਦੋ। ਬਹੁਤੇ ਹੀ ਬੁਰਾ ਹਾਲਾਤ ਇਸ ਟਾਈਮ ਚੱਲਣ ਦੇ ਆ। ਇਹ ਕੰਟਰੋਲ ਕਰਨਾ ਪੈਣਾ ਥੋੜਾ ਟਾਈਮ ਜਾਂ ਵਧਾਉਣਾ, ਮਤਲਬ ਸ਼ਾਮੀ ਮੈਂ ਸ਼ਾਮੀ ਬੰਦ ਕਰਨਾ, ਸ਼ਾ- ਸ਼ਾਮੀ ਬੰਦ ਕਰਨਾ ਕੋਈ ਹੱਲ ਨਹੀਂ ਹੋਣਾ। ਇਹ ਲੋਕਾਂ ਨੂੰ ਹਫੜਾ ਦਫੜੀ ਪੈ ਗਈ ਜਿਹੜੇ ਬਲੈਕ ਆਊਟ ਕਰਨ ਲੱਗੇ ਆ। ਟੈਕਨੋਲੋਜੀ ਦੇ ਅੱਜ ਕੱਲ੍ਹ ਵੈਸੇ ਐਡਵਾਂਸ ਬੜੀ ਆ, ਬਲੈਕ ਆਊਟ ਦਾ ਕੋਈ ਮੁੱਲ ਨਹੀਂ ਹੈਗਾ। ਉਹ ਮਾਰਚ ਤੇ ਗਈ ਆ, ਵੇਖੋ ਸਹੀ ਬਾਹਰ ਕੀ ਹਾਲ ਬਣਿਆ। ਦੋ ਕੱਲ੍ਹ ਦੀ ਰੋਟੀ ਨਹੀਂ ਖਾਧੀ ਪੂਰੀ, ਫਿਰ ਸਵੇਰ ਦੇ ਸੱਤ ਛੇ ਵਜੇ ਆਏ ਦੇ ਆ। ਬਹੁਤ ਬੁਰੇ ਹਾਲਾਤ ਹੋ ਗਏ ਤੇ ਬਹੁਤ ਜ਼ਿਆਦਾ।
ਇਹਦੇ ਸੌਦਾ ਲੈਣ ਆਏ ਜੇ। ਅੱਜ ਗੱਲ ਹੁਣ ਕੀ ਕਰੀਏ, ਕਹਿੰਦੇ ਕਹਿੰਦਾ ਮਿਲਣਾ ਨਹੀਂ ਹੈਗਾ, ਦੋ ਚਾਰ ਦਿਨ ਦੁਕਾਨਾਂ ਬੰਦ ਹੋਣੀਆਂ। ਇਹ ਆਵਾਜ਼ ਆਉਣ ਡਈ ਹੈ। ਉਹ ਰਾਸ਼ਨ ਥੋੜ੍ਹਾ ਹੀ ਪਾਇਆ ਦਿਹਾੜੀ ਡੰਗ ਦਾ ਹੀ, ਦੋ ਕਿਲੋ ਰਾਜਮਾ, ਦੋ ਕਿਲੋ ਛੋਲੇ ਦਾ, ਦੋ ਕਿਲੋ ਮਾਂਹ, ਦੋ ਕਿਲੋ ਮੱਕੀ ਬਸ।
ਥੋਕ ਤੇ ਆ ਗਏ ਆ ਜੀ। ਦੁਕਾਨਦਾਰ ਨੇ ਫੋਨ ਕੀਤਾ ਵਾ, ਕਹਿੰਦਾ ਰਾਤ ਦਾ ਬਾਹੂ ਨੂੰ ਮਾਲ ਲਿਖਾਇਆ ਵਾ ਤੇ ਦੁਕਾਨ ਨੂੰ ਮਾਲ ਦੇਣਾ ਕਿਸੇ ਨੂੰ, ਤੇ ਛੇਤੀ ਮੇਰਾ ਮਾਲ ਲੈ ਕੇ ਆਇਓ। ਇਹ ਵੇਖੋ ਜੀ, ਲੋਕਾਂ ਹੀ ਹੁਣ ਹਫੜਾ ਦਫੜੀ ਪਈ ਏ। ਲੋਕੀ ਕਹਿੰਦੇ ਹੁਣ ਉਹਨਾਂ ਨੇ ਕਿਹਾ ਵਾ ਜੀ, ਪਹਿਲਾਂ ਗੱਲ ਕਹਿੰਦੇ ਸੀਗੇ ਕਿ ਸਵੇਰੇ ਸੱਤ ਵਜੇ ਦੁਕਾਨਾਂ ਖੁੱਲਣਗੀਆਂ ਤੇ ਗਿਆਰਾਂ ਬਾਰਾਂ ਵਜੇ ਬੰਦ ਹੋ ਜਾਣੀਆਂ ਵਾ, ਤੇ ਬਸ ਇਹਦੇ ਕਰਕੇ ਹੀ ਲੋਕੀ ਜਿਹੜੇ ਹਫੜਾ ਦਫੜੀ ਪਈ ਹੈ ਕਿ ਲੜਾਈ ਲੜਾਈ ਲੱਗ ਜਾਣੀ ਏ। ਇਹ ਵੇਖੋ ਜੀ, ਕੋਈ ਤੇ ਛੇ ਛੇ ਮਹੀਨੇ ਦਾ ਪਾਉਣ ਡਿਆ ਜੇ, ਕੋਈ ਮਹੀਨੇ ਮਹੀਨੇ ਦਾ ਪਾਉਣਾ, ਜਿਹਦੇ ਕੋਲ ਪੈਸੇ ਦੇ ਹਿਸਾਬ ਨਾਲ ਲੋਕੀ ਪਾਉਣ ਡੇ ਆ, ਕੋਈ ਦਸਾਂ ਦਿਨਾਂ ਦਾ, ਕੋਈ ਮਹੀਨੇ ਦਾ ਪਾਉਣ ਡਿਆ ਵਾ।
ਜੋ ਨਿਊਜ਼ ਦੇ ਅਕੋਰਡਿੰਗ ਚੱਲਦਾ ਪਿਆ ਨਿਊਜ਼ ਵਿੱਚ, ਉਹਨੂੰ ਵੇਖ ਕੇ ਹੀ ਲੋਕਾਂ 'ਚ ਹਫੜਾ ਦਫੜੀ ਮੱਚੀ ਹੈ। ਬਾਕੀ ਜੋ ਸਰਕਾਰ ਦਾ ਫੈਸਲਾ ਵਾ, ਜੇ ਇੱਕ ਦੋ ਦਿਨ ਤੱਕ ਪਤਾ ਲੱਗੇਗਾ, ਪਰ ਰਾਸ਼ਨ ਇਕੱਠਾ ਕਰਦੇ ਪਏ ਆ।
ਹਾਲਾਤ ਉੱਥੇ ਤੋਂ ਜਾ ਕੇ ਜਾ ਕੇ ਇੱਥੇ ਲੱਗ ਗਈ ਆ। ਬਹੁਤ ਬੁਰੇ ਹਾਲਾਤ ਹੋ ਗਏ ਦੇ ਆ। ਲੋਕੀ ਮਤਲਬ ਕਹਿੰਦੇ ਜੋ ਮਿਲਦਾ ਦੇ ਦੋ, ਬਸ ਦੇ ਦੋ। ਬਹੁਤੇ ਹੀ ਬੁਰਾ ਹਾਲਾਤ ਇਸ ਟਾਈਮ ਚੱਲਣ ਦੇ ਆ। ਸ਼ਾਮੀ ਬੰਦ ਕਰਨਾ ਕੋਈ ਹੱਲ ਨਹੀਂ ਹੋਣਾ। ਇਹ ਲੋਕਾਂ ਨੂੰ ਹਫੜਾ ਦਫੜੀ ਪੈ ਗਈ ਜਿਹੜੇ ਬਲੈਕ ਆਊਟ ਕਰਨ ਲੱਗੇ ਆ। ਟੈਕਨੋਲੋਜੀ ਦੇ ਅੱਜ ਕੱਲ੍ਹ ਵੈਸੇ ਐਡਵਾਂਸ ਬੜੀ ਆ, ਬਲੈਕ ਆਊਟ ਦਾ ਕੋਈ ਮੁੱਲ ਨਹੀਂ ਹੈਗਾ। ਜੋ ਕੱਲ੍ਹ ਦੀ ਰੋਟੀ ਨਹੀਂ ਖਾਧੀ ਪੂਰੀ, ਫਿਰ ਸਵੇਰ ਦੇ ਸੱਤ ਛੇ ਵਜੇ ਆਏ ਦੇ ਆ। ਬਹੁਤ ਬੁਰੇ ਹਾਲਾਤ ਹੋ ਗਏ ਤੇ ਬਹੁਤ ਜ਼ਿਆਦਾ।
ਲੋਕਾਂ ਹੀ ਹੁਣ ਹਫੜਾ ਦਫੜੀ ਪਈ ਏ। ਲੋਕੀ ਕਹਿੰਦੇ ਹੁਣ ਉਹਨਾਂ ਨੇ ਕਿਹਾ ਵਾ ਜੀ, ਪਹਿਲਾਂ ਗੱਲ ਕਹਿੰਦੇ ਸੀਗੇ ਕਿ ਸਵੇਰੇ ਸੱਤ ਵਜੇ ਦੁਕਾਨਾਂ ਖੁੱਲਣਗੀਆਂ ਤੇ ਗਿਆਰਾਂ ਬਾਰਾਂ ਵਜੇ ਬੰਦ ਹੋ ਜਾਣੀਆਂ ਵਾ, ਲੜਾਈ ਲੱਗ ਜਾਣੀ ਏ।
ਜੋ ਨਿਊਜ਼ ਦੇ ਅਕੋਰਡਿੰਗ ਚੱਲਦਾ ਪਿਆ ਨਿਊਜ਼ ਵਿੱਚ, ਉਹਨੂੰ ਵੇਖ ਕੇ ਹੀ ਲੋਕਾਂ 'ਚ ਹਫੜਾ ਦਫੜੀ ਮੱਚੀ ਹੈ। ਬਾਕੀ
ਹਾਲਾਤ ਉੱਥੇ ਤੋਂ ਜਾ ਕੇ ਜਾ ਕੇ ਇੱਥੇ ਲੱਗ ਗਈ ਆ। ਬਹੁਤ ਬੁਰੇ ਹਾਲਾਤ ਹੋ ਗਏ ਦੇ ਆ। ਲੋਕੀ ਮਤਲਬ ਕਹਿੰਦੇ ਜੋ ਮਿਲਦਾ ਦੇ ਦੋ, ਬਸ ਦੇ ਦੋ। ਬਹੁਤੇ ਹੀ ਬੁਰਾ ਹਾਲਾਤ ਇਸ ਟਾਈਮ ਚੱਲਣ ਦੇ ਆ। ਇਹ ਕੰਟਰੋਲ ਕਰਨਾ ਪੈਣਾ ਥੋੜਾ ਟਾਈਮ ਜਾਂ ਵਧਾਉਣਾ, ਮਤਲਬ ਸ਼ਾਮੀ ਮੈਂ ਸ਼ਾਮੀ ਬੰਦ ਕਰਨਾ, ਸ਼ਾ- ਸ਼ਾਮੀ ਬੰਦ ਕਰਨਾ ਕੋਈ ਹੱਲ ਨਹੀਂ ਹੋਣਾ। ਇਹ ਲੋਕਾਂ ਨੂੰ ਹਫੜਾ ਦਫੜੀ ਪੈ ਗਈ ਜਿਹੜੇ ਬਲੈਕ ਆਊਟ ਕਰਨ ਲੱਗੇ ਆ। ਟੈਕਨੋਲੋਜੀ ਦੇ ਅੱਜ ਕੱਲ੍ਹ ਵੈਸੇ ਐਡਵਾਂਸ ਬੜੀ ਆ, ਬਲੈਕ ਆਊਟ ਦਾ ਕੋਈ ਮੁੱਲ ਨਹੀਂ ਹੈਗਾ।
ਮਾਰਚ ਤੇ ਗਈ ਆ, ਵੇਖੋ ਸਹੀ ਬਾਹਰ ਕੀ ਹਾਲ ਬਣੇ ਦਾ। ਦੋ ਕੱਲ ਦੀ ਰੋਟੀ ਨਹੀਂ ਖਾਧੀ ਪੂਰੇ, ਫਿਰ ਸਵੇਰ ਦੇ ਸੱਤ ਛੇ ਵਜੇ ਆਏ ਦੇ ਆ। ਬਹੁਤ ਬੁਰੇ ਹਾਲਾਤ ਹੋ ਗਏ ਤੇ ਬਹੁਤ ਜ਼ਿਆਦਾ।
ਇਹਦੇ ਸੌਦਾ ਲੈਣ ਆਏ ਜੇ ਅੱਜ। ਗੱਲ ਹੁਣ ਕੀ ਕਰੀਏ, ਕਹਿੰਦੇ ਕਹਿੰਦਾ ਮਿਲਣਾ ਨਹੀਂ ਹੈਗਾ, ਦੋ ਚਾਰ ਦਿਨ ਦੁਕਾਨਾਂ ਬੰਦ ਹੋਣੀਆਂ। ਇਹ ਆਵਾਜ਼ ਆਉਣ ਡਈ ਹੈ। ਉਹ ਰਾਸ਼ਨ ਥੋੜ੍ਹਾ ਹੀ ਪਾਇਆ ਦਿਹਾੜੀ ਡੰਗ ਦਾ ਹੀ, ਦੋ ਕਿਲੋ ਰਾਜਮਾ, ਦੋ ਕਿਲੋ ਛੋਲੇ ਦਾ, ਦੋ ਕਿਲੋ ਮਾਂਹ, ਦੋ ਕਿਲੋ ਮੱਕੀ ਬਸ।
ਥੋਕ ਤੇ ਆ ਗਏ ਆ ਜੀ। ਦੁਕਾਨਦਾਰ ਨੇ ਫੋਨ ਕੀਤਾ ਵਾ, ਕਹਿੰਦਾ ਰਾਤ ਦਾ ਬਾਹੂ ਨੂੰ ਮਾਲ ਲਿਖਾਇਆ ਵਾ ਤੇ ਦੁਕਾਨ ਨੂੰ ਮਾਲ ਦੇਣਾ ਕਿਸੇ ਨੂੰ, ਤੇ ਛੇਤੀ ਮੇਰਾ ਮਾਲ ਲੈ ਕੇ ਆਇਓ। ਇਹ ਵੇਖੋ ਜੀ, ਲੋਕਾਂ ਹੀ ਹੁਣ ਹਫੜਾ ਦਫੜੀ ਪਈ ਏ। ਲੋਕੀ ਕਹਿੰਦੇ ਹੁਣ ਉਹਨਾਂ ਨੇ ਕਿਹਾ ਵਾ ਜੀ, ਪਹਿਲਾਂ ਕੱਲ ਕਹਿੰਦੇ ਸੀਗੇ ਕਿ ਸਵੇਰੇ ਸੱਤ ਵਜੇ ਦੁਕਾਨਾਂ ਖੁੱਲਣਗੀਆਂ ਤੇ ਗਿਆਰਾਂ ਬਾਰਾਂ ਵਜੇ ਬੰਦ ਹੋ ਜਾਣੀਆਂ ਵਾ, ਤੇ ਬਸ ਇਹਦੇ ਕਰਕੇ ਹੀ ਲੋਕੀ ਜਿਹੜੇ ਹਫੜਾ ਪਈ ਹੈ ਕਿ ਲੜਾਈ ਲੜਾਈ ਲੱਗ ਜਾਣੀ ਏ। ਇਹ ਵੇਖੋ ਜੀ, ਕੋਈ ਤੇ ਛੇ ਛੇ ਮਹੀਨੇ ਦਾ ਪਾਉਣ ਡਿਆ ਜੇ, ਕੋਈ ਮਹੀਨੇ ਮਹੀਨੇ ਦਾ ਪਾਉਣਾ, ਜਿਹਦੇ ਕੋਲ ਪੈਸੇ ਦੇ ਹਿਸਾਬ ਨਾਲ ਲੋਕੀ ਪਾਉਣ ਡੇ ਆ, ਕੋਈ ਦਸਾਂ ਦਿਨਾਂ ਦਾ, ਕੋਈ ਮਹੀਨੇ ਦਾ ਪਾਉਣ ਡਿਆ ਵਾ।
ਜੋ ਨਿਊਜ਼ ਦੇ ਅਕੋਰਡਿੰਗ ਚੱਲਦਾ ਪਿਆ ਨਿਊਜ਼ ਵਿੱਚ, ਉਹਨੂੰ ਵੇਖ ਕੇ ਹੀ ਲੋਕਾਂ 'ਚ ਹਫੜਾ ਦਫੜੀ ਮਚੀ ਹੈ। ਬਾਕੀ ਜੋ ਸਰਕਾਰ ਦਾ ਫੈਸਲਾ ਵਾ, ਜੇ ਇੱਕ ਦੋ ਦਿਨ ਤੱਕ ਪਤਾ ਲੱਗੇਗਾ, ਪਰ ਰਾਸ਼ਨ ਇਕੱਠਾ ਕਰਦੇ ਪਏ ਆ।